ਤੂੰ ਮਜ਼ਦੂਰ ਬੜਾ ਮਜਬੂਰ, ਤੈਨੂੰ ਉੱਠਣਾ ਪੈਣਾ ਏ। ਭਰਿਆ ਘੁੱਟ ਸਬਰ ਦਾ ਜੋ ਕਿਸੇ ਦਿਨ ਥੁੱਕਣਾ ਪੈਣਾ ਏ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਵਿੰਦਰ ਸਿੰਘ ਇੱਕ ਹੋਰ ਵੀਡੀਓ ਨਾਲ ਤੁਹਾਡੇ ਰੂਬਰੂ ਹੋਇਆ। ਸੋ ਪਿਛਲੇ ਸਮੇਂ ਤੋਂ ਆਪਾਂ ਗੱਲ ਕਰ ਰਹੇ ਹਾਂ ਮਿਹਨਤਕਸ਼ ਲੋਕਾਂ ਦੀ, ਉਹਨਾਂ ਮਜ਼ਦੂਰਾਂ ਦੀ ਜਿਹੜੇ ਦਿਨ ਰਾਤ ਕਿਰਤ ਕਰਕੇ ਆਪਣਾ ਪੇਟ ਪਾਲਦੇ ਨੇ। ਸੋ ਬਹੁਤ ਹੀ ਜ਼ਿਆਦਾ ਸਾਡੇ ਦੋਸਤਾਂ ਨੇ ਸਾਨੂੰ ਹੌਸਲਾ ਦਿੱਤਾ ਹੈ ਕਿ ਇਸ ਤਰ੍ਹਾਂ ਦੇ ਮੁੱਦੇ ਸਾਨੂੰ ਉਠਾਉਣੇ ਚਾਹੀਦੇ ਨੇ। ਸੋ ਉਸੇ ਕੜੀ ਦੇ ਤਹਿਤ ਅੱਜ ਆਪਾਂ ਪੇਸ਼ ਕਰਨ ਜਾ ਰਹੇ ਹਾਂ ਮਜ਼ਦੂਰ ਬੜਾ ਮਜਬੂਰ ਇੱਕ ਰਚਨਾ, ਜੋ ਕਿ ਜਗਸੀਰ ਸਿੰਘ ਮਹਿਰਾਜ ਦੀ ਲਿਖੀ ਹੋਈ ਹੈ। ਜਗਸੀਰ ਸਿੰਘ ਮਹਿਰਾਜ ਇੱਕ ਬਿਲਕੁਲ ਅਨਪੜ੍ਹ ਹੋਣ ਦੇ ਬਾਵਜੂਦ ਵੀ ਸਾਨੂੰ ਇਹ ਰਚਨਾ ਭੇਜੀ ਹੈ। ਸੋ ਉਹਨਾਂ ਨੇ ਇਹਨਾਂ ਕਿਰਤੀਆਂ ਦੇ ਲਈ ਇੱਕ ਹਾਅ ਦਾ ਨਾਅਰਾ ਮਾਰਿਆ, ਜਿਹੜੇ ਆਪਾਂ ਸਾਰੇ ਸੁਣਦੇ ਹਾਂ। ਸੋ ਆਓ ਦੇਖਦੇ ਹਾਂ ਕੀ ਲਿਖਿਆ ਹੈ। ਕਹਿੰਦੇ, ਤੂੰ ਮਜ਼ਦੂਰ ਬੜਾ ਮਜਬੂਰ, ਤੈਨੂੰ ਉੱਠਣਾ ਪੈਣਾ ਏ। ਭਰਿਆ ਘੁੱਟ ਸਬਰ ਦਾ ਜੋ ਕਿਸੇ ਦਿਨ ਥੁੱਕਣਾ ਪੈਣਾ ਏ। ਤੇਰਾ ਮੁੰਡਾ ਮੱਦੀ ਤਾਂ ਰਾਤ ਨੂੰ ਭੁੱਖਾ ਸੌਂਦਾ ਹੈ। ਤੇਰਾ ਮੁੰਡਾ ਮੱਦੀ ਤਾਂ ਰਾਤ ਨੂੰ ਭੁੱਖਾ ਸੌਂਦਾ ਹੈ। ਤੜਕੇ ਉੱਠਣ ਤੋਂ ਪਹਿਲਾਂ ਉਹ ਵਰਦੀ ਲਈ ਰੋਂਦਾ ਹੈ। ਚਿੰਬੜਿਆ ਕੋਹੜ ਗਰੀਬੀ ਦਾ ਗਲੋਂ ਲਾਹ ਸੁੱਟਣਾ ਪੈਣਾ ਏ। ਤੂੰ ਮਜ਼ਦੂਰ ਬੜਾ ਮਜਬੂਰ, ਤੈਨੂੰ ਉੱਠਣਾ ਪੈਣਾ ਏ। ਸੋ ਅੱਗੇ ਕਹਿੰਦੇ ਨੇ, ਕਹਿੰਦੇ ਤੇਰੀ ਧੀ ਤਾਂ ਛਿੰਦੋ ਦੇ ਗਲ ਵਿੱਚ ਲਮਕਦੀਆਂ ਲੀਰਾਂ, ਤੇਰੀ ਧੀ ਤਾਂ ਛਿੰਦੋ ਦੇ ਗਲ ਵਿੱਚ ਲਮਕਦੀਆਂ ਲੀਰਾਂ, ਕਿਸੇ ਰੱਬ ਨੇ ਸੁਣਨੀਆਂ ਨਾ ਤੇਰੀ ਜ਼ਿੰਦਗੀ ਵਿਚਲੀਆਂ ਪੀੜਾਂ। ਕੱਢ ਝੂਠੇ ਰੱਬ ਤਾਈਂ ਦਿਲਾਂ ਚੋਂ ਸੁੱਟਣਾ ਪੈਣਾ ਏ। ਤੂੰ ਮਜ਼ਦੂਰ ਬੜਾ ਮਜਬੂਰ, ਤੈਨੂੰ ਉੱਠਣਾ ਪੈਣਾ ਏ। ਕਹਿੰਦੇ ਤੇਰੀ ਪਤਨੀ ਲਾਜੋ ਏ, ਤੇਰੀ ਪਤਨੀ ਲਾਜੋ ਏ, ਗੋਹਾ ਸੁੱਟਦੀ ਲੋਕਾਂ ਦਾ, ਤੈਥੋਂ ਵਿਆਜ ਵੀ ਮੁੜਦਾ ਨਾ ਉਹਨਾਂ ਵਿਹਲੜ ਜੋਕਾਂ ਦਾ। ਚੂਸੇ ਖੂਨ ਕਿਰਤ ਦਾ ਜੋ ਵੈਰੀ ਤੈਨੂੰ ਡੁੱਕਣਾ ਪੈਣਾ ਏ। ਤੂੰ ਮਜ਼ਦੂਰ ਬੜਾ ਮਜਬੂਰ, ਤੈਨੂੰ ਉੱਠਣਾ ਪੈਣਾ ਏ। ਸੋ ਅਖੀਰਲੇ ਪੈਰੇ ਵਿੱਚ ਲਿਖਦੇ ਨੇ, ਕਹਿੰਦੇ ਕਿਉਂ ਬੈਠਾ ਚੁੱਪ ਕਰਕੇ, ਹੱਕਾਂ ਲਈ ਲੜਨਾ ਪੈਣਾ ਹੈ। ਕਿਉਂ ਬੈਠਾ ਚੁੱਪ ਕਰਕੇ, ਹੱਕਾਂ ਲਈ ਲੜਨਾ ਪੈਣਾ ਹੈ। ਇਸ ਸੂਹੇ ਪਰਚਮ ਨੂੰ ਹੱਥਾਂ ਵਿੱਚ ਫੜਨਾ ਪੈਣਾ ਏ। ਉਹਨਾਂ ਝੂਠੇ ਲੀਡਰਾਂ ਨੂੰ ਧੌਣੋਂ ਫੜ ਪੁੱਛਣਾ ਪੈਣਾ ਏ। ਤੂੰ ਮਜ਼ਦੂਰ ਬੜਾ ਮਜਬੂਰ, ਤੈਨੂੰ ਉੱਠਣਾ ਪੈਣਾ ਏ। ਭਰਿਆ ਘੁੱਟ ਸਬਰ ਦਾ ਜੋ ਕਿਸੇ ਦਿਨ ਥੁੱਕਣਾ ਪੈਣਾ ਏ। ਸੋ ਬਹੁਤ ਬਹੁਤ ਧੰਨਵਾਦ ਜੀ ਜਗਸੀਰ ਸਿੰਘ ਮਹਿਰਾਜ ਜੀ, ਜਿਨ੍ਹਾਂ ਨੇ ਕਿ ਇਹ ਰਚਨਾ ਲਿਖ ਕੇ ਭੇਜੀ ਹੈ। ਇਹ ਦੁੱਖ ਉਹਨਾਂ ਨੇ ਆਪਣੇ ਅੱਖੀਂ ਵੇਖਿਆ ਹੈ। ਇਹ ਦੁੱਖ ਹਰ ਇੱਕ ਦਾ ਦੁੱਖ ਹੈ। ਜੇਕਰ ਅਸੀਂ ਆਪਣੀ ਨਿਗਾਹ ਨੂੰ ਥੋੜ੍ਹਾ ਜਿਹਾ ਨੀਵੇਂ ਪਾਸੇ ਵੱਲ ਮਾਰ ਕੇ ਦੇਖੀਏ ਤਾਂ ਸਾਨੂੰ ਬੜਾ ਕੁਝ ਨਜ਼ਰ ਆਉਂਦਾ ਹੈ। ਜੋ ਬਾਬੇ ਨਾਨਕ ਨੇ ਸਾਨੂੰ ਕਿਰਤ ਕਰਨ ਸਿਖਾਇਆ ਸੀ, ਉਹਨਾਂ ਕਿਰਤੀਆਂ ਦਾ ਅੱਜ ਹਾਲ ਕੀ ਹੈ, ਇਹ ਅਸੀਂ ਸਾਰੇ ਜਾਣਦੇ ਹਾਂ। ਉਹਨਾਂ ਦੇ ਬੱਚਿਆਂ ਦਾ, ਉਹਨਾਂ ਦੀਆਂ ਧੀਆਂ ਦਾ, ਪੁੱਤਰਾਂ ਦਾ, ਪਤਨੀ ਦਾ ਕੀ ਹਾਲ ਹੈ, ਉਹ ਵੀ ਆਪਾਂ ਸਾਰੇ ਜਾਣਦੇ ਹਾਂ। ਪਰ ਅਕਸਰ ਇਹ ਇਕੱਲੇ ਆਪਣੇ ਹੱਕਾਂ ਲਈ ਲੜ ਲੜ ਕੇ ਹਾਰ ਜਾਂਦੇ ਨੇ। ਆਓ ਆਪਾਂ ਸਾਰੇ ਕਿਰਤੀਆਂ ਦਾ ਸਾਥ ਦਈਏ, ਕਿਰਤੀਆਂ ਦੀ ਆਵਾਜ਼ ਬੁਲੰਦ ਕਰੀਏ, ਤਾਂ ਕਿ ਉਹਨਾਂ ਦੇ ਠੰਡੇ ਹੋਏ ਚੁੱਲ੍ਹਿਆਂ ਦੇ ਵਿੱਚ ਦੁਬਾਰਾ ਤੋਂ ਅੱਗ ਬਾਲੀ ਜਾ ਸਕੇ। ਸੋ ਇਸ ਰਚਨਾ ਦੇ ਵਿੱਚ ਜੋ ਲਿਖਾਰੀ ਨੇ ਹਾਅ ਦਾ ਨਾਅਰਾ ਉਹਨਾਂ ਮਜ਼ਦੂਰਾਂ ਵਾਸਤੇ, ਉਹਨਾਂ ਮਜਬੂਰ ਮਜ਼ਦੂਰਾਂ ਵਾਸਤੇ ਮਾਰਿਆ ਹੈ, ਆਓ ਆਪਣਾ ਫਰਜ਼ ਸਮਝਦੇ ਹੋਏ ਅਸੀਂ ਵੀ ਕੁਝ ਨਾ ਕੁਝ ਉਹਨਾਂ ਲਈ ਕਰੀਏ ਤੇ ਉਹਨਾਂ ਦੀ ਇਹ ਦਿਲੀ ਆਵਾਜ਼ ਸਰਕਾਰਾਂ ਤੱਕ ਪਹੁੰਚਾਈਏ। ਸੋ ਜਲਦੀ ਮਿਲਦੇ ਹਾਂ ਇੱਕ ਹੋਰ ਕਿਰਤੀ ਦੀ ਜ਼ਿੰਦਗੀ ਬਾਰੇ ਲਿਖੀ ਰਚਨਾ ਲੈ ਕੇ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।